ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਗੁਰੂ ਘਰ ਵਿੱਚ ਦਸਵੰਦ ਦੇਣ ਦਾ ਕੀ ਲਾਭ ਹੁੰਦਾ ਹੈ ਅਤੇ ਦਸਵੰਦ ਨਾ ਦੇਣ ਨਾਲ ਕੀ ਨੁਕਸਾਨ ਹੁੰਦਾ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਆਪ ਸਭ ਉੱਤੇ ਹੋ ਜਾਵੇ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਗੁਰੂ ਦੇ ਦਿੱਤਿਆਂ ਖਜ਼ਾਨਿਆਂ ਵਿੱਚੋਂ ਦਸਵੰਦ ਦੇਣਾ ਕਿਉਂ ਜ਼ਰੂਰੀ ਹੈ? ਮਹਾਂਪੁਰਖ ਵਚਨ ਕਰਿਆ ਕਰਦੇ ਸਨ ਕਿ ਗੁਰੂ ਘਰ ਦਸਵੰਦ ਦਿੰਦੇ ਸਮੇਂ ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਅਸੀਂ ਮਾਇਆ ਨਹੀਂ ਦੇਵਾਂਗੇ ਤਾਂ ਗੁਰੂ ਘਰ ਦਾ ਕੰਮ ਨਹੀਂ ਹੋਵੇਗਾ। ਸੰਗਤ ਜੀ, ਸਾਡੇ ਗੁਰੂ ਤਾਂ ਸਰਬ ਕਲਾ ਸਮਰੱਥ ਹਨ, ਸਾਡੀ ਦਿੱਤੀ ਮਾਇਆ ਨਾਲ ਗੁਰੂ ਘਰ ਦੇ ਕੰਮ ਕੀ ਹੋਣੇ ਹਨ? ਗੁਰੂ ਜੀ ਨੇ ਦਸਵੰਦ ਕੱਢਣ ਦੀ ਪ੍ਰਥਾ ਇਸ ਲਈ ਚਲਾਈ ਸੀ ਕਿ ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਜੀ ਦੇ ਚਰਨਾਂ ਵਿੱਚ ਭੇਟਾ ਕਰਨ ਨਾਲ ਬਾਕੀ ਦੀ ਮਾਇਆ ਦੇ ਨੌ ਹਿੱਸੇ ਵੀ ਵਿਖ ਤੋਂ ਅੰਮ੍ਰਿਤ ਬਣ ਜਾਣ। ਇਸ ਲਈ ਗੁਰੂ ਕੈ ਜੀ ਨੇ ਦਸਵੰਧ ਦੀ ਪ੍ਰਥਾ ਸ਼ੁਰੂ ਕੀਤੀ ਸੀ। ਕਹਿਣੇ ਦਾ ਭਾਵ ਕਿ ਸਾਡੀ ਕਿਰਤ ਕਮਾਈ ਵਿੱਚ ਬਰਕਤ ਪੈ ਜਾਵੇ। ਗੁਰਬਾਣੀ ਵਿੱਚ ਲਿਖਿਆ ਹੈ, ਮਾਇਆ ਮਮਤਾ ਮੋਹਨੀ ਜਿਨ ਵਿਨ ਦੰਤਾ ਜਗ ਖਾਇਆ। ਮਹਾਂਪੁਰਖ ਕਿਹਾ ਕਰਦੇ ਸੀ ਕਿ ਜੇਕਰ ਅਸੀਂ ਆਪਣੀ ਕਮਾਈ ਦਾ ਪੂਰਾ ਦਸਵੰਦ ਕੱਢਾਂਗੇ ਤਾਂ ਫਿਰ ਤੂੰ ਨਰਕਿਆਂ ਤੋਂ ਬਚ ਜਾਵੇਂਗਾ। ਕਹਿਣੇ ਦਾ ਭਾਵ ਕਿ ਜਿਹੜੀ ਮਾਇਆ ਬਿਮਾਰੀ ਕਰਕੇ ਹਸਪਤਾਲ ਵਿੱਚ ਜਾਂ ਫਿਰ ਥਾਣੇ, ਕੋਰਟ ਕਚਹਿਰੀ ਵਿੱਚ ਲੱਗਣੀ ਹੈ, ਉਹਨਾਂ ਤੋਂ ਗੁਰੂ ਜੀ ਸਾਡੀ ਰੱਖਿਆ ਕਰਦੇ ਹਨ। ਕਹਿਣੇ ਦਾ ਭਾਵ ਕਿ ਸਾਨੂੰ ਇਹਨਾਂ ਸਾਰਿਆਂ ਹੀ ਪਰੇਸ਼ਾਨੀਆਂ ਤੋਂ ਬਚਾ ਲੈਂਦੇ ਹਨ। ਮਹਾਂਪੁਰਖ ਇਹ ਵੀ ਕਹਿਆ ਕਰਦੇ ਸਨ ਕਿ ਗੁਰੂ ਜੀ ਚਾਹੁੰਦੇ ਹਨ ਕਿ ਮੇਰੇ ਹਰ ਇੱਕ ਸਿੱਖ ਦੀ ਗੁਰੂ ਘਰ ਨਾਲ ਸਾਂਝ ਬਣ ਜਾਵੇ। ਮਹਾਂਪੁਰਖ ਬਖਸ਼ਿਸ਼ ਕਰਦੇ ਸਨ ਕਿ ਗੁਰੂ ਘਰ ਵਿੱਚ ਦਿੱਤੇ ਦਸਵੰਧ ਦੀ ਸੇਵਾ ਦਸ ਗੁਣਾ ਇੱਥੇ ਵੱਧਦੀ ਹੈ ਤੇ ਸੱਤਰ ਗੁਣਾ ਪਰਮਾਤਮਾ ਦੀ ਦਰਗਾਹ ਵਿੱਚ ਵੱਧਦੀ ਹੈ। ਇਸ ਲਈ ਸਿੱਖੀ ਦੇ ਪ੍ਰਚਾਰ ਲਈ ਗੁਰੂ ਘਰ ਵਿੱਚ ਦਸਵੰਧ ਦੀ ਸੇਵਾ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਦਸਵੰਧ ਦੇਣ ਨਾਲ ਕੀ ਲਾਭ ਹੁੰਦਾ ਹੈ, ਇਹ ਮੈਂ ਇਸ ਸੱਚੀ ਘਟਨਾ ਰਾਹੀਂ ਦੱਸਾਂਗੀ। ਇੱਕ ਵਾਰ ਸੰਤ ਸੇਵਾ ਸਿੰਘ ਜੀ ਚੌਂਕ ਵਿੱਚ ਰਿਕਸ਼ੇ ਵਾਲਿਆਂ ਕੋਲ ਖੜ੍ਹੇ ਸੀ ਤੇ ਉਹਨਾਂ ਨੂੰ ਕਹਿਣ ਲੱਗੇ ਕਿ ਲਿਆਓ, ਤੁਸੀਂ ਵੀ ਗੁਰੂ ਘਰ ਲਈ ਸੇਵਾ ਲਿਆਓ। ਤੇ ਫਿਰ ਕਿਸੇ ਨੇ ਇੱਕ ਰੁਪਈਆ, ਕਿਸੇ ਨੇ ਦੋ ਰੁਪਈਏ ਤੇ ਕਿਸੇ ਨੇ ਇੱਕ ਧੇਲਾ ਦਿੱਤਾ। ਸੇਵਾਦਾਰ ਸੰਤਾਂ ਨੂੰ ਕਹਿਣ ਲੱਗੇ, ਮਹਾਂਪੁਰਖੋ, ਦਸਵੰਧ ਦੀ ਸੇਵਾ ਇੰਨੀ ਇਕੱਠੀ ਹੋ ਜਾਂਦੀ ਹੈ ਕਿ ਅਸੀਂ ਰਿਕਸ਼ੇ ਵਾਲਿਆਂ ਨੂੰ ਦਸਵੰਦ ਦੇਣ ਲਈ ਕਿਉਂ ਕਹਿ ਰਹੇ ਹਾਂ, ਚੰਗਾ ਨਹੀਂ ਲੱਗਦਾ ਹੈ। ਮਹਾਂਪੁਰਖ ਕਹਿਣ ਲੱਗੇ ਕਿ ਜੇ ਰਿਕਸ਼ੇ ਵਾਲੇ ਗੁਰੂ ਘਰ ਸੇਵਾ ਨਹੀਂ ਦੇਣਗੇ ਤਾਂ ਗੁਰੂ ਘਰ ਦਾ ਕੰਮ ਥੋੜ੍ਹੀ ਰੁਕ ਜਾਣਾ ਹੈ। ਸਾਨੂੰ ਤਾਂ ਇਹਨਾਂ 'ਤੇ ਤਰਸ ਆ ਗਿਆ ਕਿ ਇਹਨਾਂ ਦਾ ਵੀ ਗੁਰੂ ਘਰ ਨਾਲ ਜਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਨਾਲ ਸਾਂਝ ਪੈ ਜਾਵੇ। ਸੇਵਾਦਾਰ ਨੇ ਫਿਰ ਸਵਾਲ ਕਰ ਦਿੱਤਾ, ਬਾਬਾ ਜੀ, ਜਿਸ ਨੇ ਧੇਲਾ ਦਿੱਤਾ ਹੈ ਕੀ ਉਸ ਦੀ ਵੀ ਸਾਂਝ ਪੈ ਜਾਵੇਗੀ? ਤਾਂ ਫਿਰ ਮਹਾਂਪੁਰਖ ਕਹਿਣ ਲੱਗੇ, ਜਿਸ ਨੇ ਸ਼ਰਧਾ ਨਾਲ ਧੇਲਾ ਵੀ ਦਿੱਤਾ ਹੈ, ਉਸ ਦੀਆਂ ਵੀ ਦੋ ਇੱਟਾਂ ਗੁਰੂ ਘਰ ਵਿੱਚ ਲੱਗ ਜਾਣਗੀਆਂ। ਕਹਿਣੇ ਦਾ ਭਾਵ ਕਿ ਗੁਰੂ ਦੇ ਦਰਬਾਰ ਨਾਲ ਉਸ ਦੀ ਵੀ ਸਾਂਝ ਪੈ ਜਾਵੇਗੀ। ਗੁਰੂ ਘਰ ਦੀ ਸੇਵਾ ਕਰਨ ਵਾਲੇ ਇੱਕ ਸਿੱਖ, ਜਿਨ੍ਹਾਂ ਦੀ ਡਿਊਟੀ ਅੰਮ੍ਰਿਤਸਰ ਵਿਖੇ ਸ਼ਹੀਦ Baba Deep Singh Ji ਗੁਰਦੁਆਰਾ ਸਾਹਿਬ ਲੱਗੀ ਹੋਈ ਸੀ, ਇੱਕ ਦਿਨ ਰੋਜ਼ ਦੇ ਨੇਮ ਅਨੁਸਾਰ ਉਹ ਆਪਣੀ ਡਿਊਟੀ ਕਰ ਰਹੇ ਸੀ। ਅਚਾਨਕ ਹੀ ਉਹਨਾਂ ਨੂੰ ਯਾਦ ਆਇਆ ਕਿ ਅੱਜ ਤਾਂ ਮਹਾਂਪੁਰਖਾਂ ਦੀ ਬਰਸੀ ਹੈ ਤੇ ਉਹ ਹਮੇਸ਼ਾ ਉੱਥੇ ਹਾਜ਼ਰੀ ਭਰਿਆ ਕਰਦੇ ਸਨ। ਇਹ ਉਸ ਸਿੱਖ ਨੇ ਆਪ ਦੱਸਿਆ ਤੇ ਕਹਿੰਦੇ ਹਨ ਕਿ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਅੱਜ ਸਵੇਰੇ ਹੀ ਯਾਦ ਕਰਵਾ ਦਿੱਤਾ ਹੈ। ਤੇ ਉਹ ਸੋਚਣ ਲੱਗੇ ਕਿ ਦਸ ਵਜੇ ਤੱਕ ਮੇਰੀ ਡਿਊਟੀ ਹੈ ਤੇ ਦਸ ਵਜੇ ਤੋਂ ਬਾਅਦ ਮੈਂ ਘਰ ਜਾਂਦਾ ਹਾਂ, ਪਰ ਅੱਜ ਘਰ ਜਾਣ ਦੀ ਬਜਾਏ ਸਿੱਧਾ ਹੀ ਸਮਾਗਮ 'ਤੇ ਚਲਾ ਜਾਵਾਂਗਾ। ਉਹ ਸਿੱਖ ਦੱਸਦਾ ਹੈ ਕਿ ਸ਼ਹੀਦ Baba Deep Singh Ji ਦੇ ਦਰਬਾਰ 'ਤੇ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ। ਉੱਥੇ ਦੀ ਮਰਿਆਦਾ ਹੈ ਕਿ ਜਿਹੜੇ ਕੱਪੜੇ ਤੁਸੀਂ ਘਰੋਂ ਪਾ ਕੇ ਆਏ ਹੋ, ਉਹਨਾਂ ਨੂੰ ਤੁਸੀਂ ਇੱਕ ਵੱਖਰੇ ਕਮਰੇ ਵਿੱਚ ਉਤਾਰ ਦੇਣਾ ਹੈ।
ਅਤੇ ਉੱਥੋਂ ਚੋਲਾ ਪਹਿਨ ਕੇ ਸੇਵਾ ਵਿੱਚ ਹਾਜ਼ਰ ਹੋਣਾ ਹੁੰਦਾ ਹੈ। ਹੋਰ ਪੈਸੇ ਆਦਿ ਵੀ ਕੱਪੜਿਆਂ ਦੇ ਨਾਲ ਹੀ ਰੱਖ ਦਿੱਤੇ ਜਾਂਦੇ ਹਨ। ਉਹ ਸਿੱਖ ਕਹਿੰਦੇ ਹਨ ਕਿ ਮੈਂ ਜਲਦੀ ਵਿੱਚ ਵਸਤਰ ਬਦਲਣਾ ਭੁੱਲ ਗਿਆ ਅਤੇ ਉਹਨਾਂ ਕੱਪੜਿਆਂ ਵਿੱਚ ਹੀ ਬੱਸ ਵਿੱਚ ਬੈਠ ਕੇ ਸਮਾਗਮ ਲਈ ਰਵਾਨਾ ਹੋ ਗਿਆ। ਰਸਤੇ ਵਿੱਚ ਜਦੋਂ ਮੈਨੂੰ ਯਾਦ ਆਇਆ ਤਾਂ ਮੈਂ ਵੇਖਿਆ ਕਿ ਜੇਬ ਵਿੱਚ ਤਾਂ ਕਿਰਾਏ ਜੋਗੇ ਹੀ ਪੈਸੇ ਸਨ। ਜਦੋਂ ਉੱਥੇ ਪਹੁੰਚਿਆ ਤਾਂ ਸੋਚਿਆ ਕਿ ਮੇਰੇ ਤੋਂ ਤਾਂ ਗਲਤੀ ਹੋ ਗਈ ਜੋ ਪਰਸ ਤਾਂ ਉੱਥੇ ਹੀ ਰਹਿ ਗਿਆ, ਤੇ ਸੋਚਿਆ ਕਿ ਪਹਿਲਾਂ ਜਦੋਂ ਵੀ ਮੈਂ ਇੱਥੇ ਸਮਾਗਮ 'ਤੇ ਆਉਂਦਾ ਹਾਂ ਤਾਂ ਕੁਝ ਨਾ ਕੁਝ ਭੇਟਾ ਜ਼ਰੂਰ ਲਿਆਂਦਾ ਹਾਂ, ਤੇ ਮਨ ਵਿੱਚ ਆਇਆ ਕਿ ਇਸ ਵਾਰ ਤਾਂ ਮੇਰੀ ਸੇਵਾ ਰਹਿ ਜਾਵੇਗੀ। ਫਿਰ ਉੱਥੇ ਪਹੁੰਚ ਕੇ ਸੇਵਾ ਵਿੱਚ ਹਾਜ਼ਰੀ ਭਰੀ। ਫਿਰ ਦਰਬਾਰ ਵਿੱਚ ਮੱਥਾ ਟੇਕਣ ਗਿਆ ਤਾਂ ਸਟੇਜ ਸੈਕਟਰੀ ਮੇਰੇ ਵਸਤਰ ਵੇਖ ਕੇ ਮੇਰੇ ਵੱਲ ਵਧਿਆ ਤੇ ਕਹਿਣ ਲੱਗਿਆ, ਇੱਕ ਕੀਰਤਨੀ ਜਥੇ ਦਾ ਸਮਾਂ ਸੀ, ਉਹ ਕਿਸੇ ਕਾਰਨ ਕਰਕੇ ਪਹੁੰਚ ਨਹੀਂ ਸਕੇ ਹਨ, ਕੀ ਤੁਸੀਂ ਕੁਝ ਸਮਾਂ ਲਗਾ ਲਵੋਗੇ? ਉਹ ਸਿੱਖ ਕਹਿੰਦਾ ਕਿ ਉਂਝ ਤਾਂ ਮੈਨੂੰ ਸਟੇਜ 'ਤੇ ਕੁਝ ਖਾਸ ਨਹੀਂ ਬੋਲਣਾ ਆਉਂਦਾ ਸੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਕੁਛ ਸਾਖੀਆਂ ਯਾਦ ਸਨ। ਬਾਕੀ ਹੋਰ ਸੇਵਾ ਕਰਕੇ ਜੋ ਸਿੱਖਿਆ ਸੀ, ਉਸ ਸਭ ਨਾਲ ਸਟੇਜ ਤੋਂ ਸੁਣਾਉਣਾ ਸ਼ੁਰੂ ਕਰ ਦਿੱਤਾ। ਉਹ ਸਿੱਖ ਕਹਿੰਦਾ ਕਿ ਦਸ ਮਿੰਟ ਸਟੇਜ 'ਤੇ ਲਾਏ ਸੀ ਤੇ ਇੰਨੇ ਸਮੇਂ ਵਿੱਚ ਹੀ ਸੰਗਤ ਨੇ ਹਜ਼ਾਰ ਬਾਰਾਂ ਸੌ ਰੁਪਏ ਭੇਟ ਕਰ ਦਿੱਤੇ। ਤੇ ਮਾਇਆ ਨੂੰ ਵੇਖ ਕੇ ਮੇਰੇ ਮਨ ਵਿੱਚ ਆਇਆ ਕਿ ਵਾਹ ਸੱਚੇ ਪਾਤਸ਼ਾਹ, ਆਪਣੇ ਸੇਵਕਾਂ ਤੋਂ ਤੂੰ ਆਪੇ ਹੀ ਸੇਵਾ ਕਰਵਾ ਲੈਂਦਾ ਹੈ। ਮੇਰਾ ਪਰਸ ਤਾਂ ਉੱਥੇ ਹੀ ਰਹਿ ਗਿਆ ਸੀ, ਪਰ ਆਪਣੇ ਘਰ ਦੀ ਸੇਵਾ ਲਈ ਤੁਸੀਂ ਆਪੇ ਹੀ ਕੋਈ ਨਾ ਕੋਈ ਰਾਹ ਕੱਢ ਦਿੱਤਾ ਹੈ। ਹੁਣ ਇਹ ਮਾਇਆ ਮੈਂ ਸੇਵਾ ਵਿੱਚ ਪਾ ਦੇਣੀ ਹੈ। ਇਹੀ ਫੁਰਨਾ ਮੇਰੇ ਮਨ ਵਿੱਚ ਆਇਆ। ਚਲੋ, ਉਹ ਮਾਇਆ ਨੂੰ ਸੇਵਾ ਵਿੱਚ ਪਾ ਕੇ ਮੈਂ ਅਰਦਾਸ ਕਰ ਦਿੱਤੀ, ਹੇ ਸੱਚੇ ਪਾਤਸ਼ਾਹ, ਆਪਣੇ ਘਰ ਦੀ ਸੇਵਾ ਤੁਸੀਂ ਆਪ ਹੀ ਕਰਵਾ ਲਈ ਹੈ, ਕਿਰਪਾ ਕਰਕੇ ਇਸ ਦਸਵੰਧ ਦੀ ਸੇਵਾ ਨੂੰ ਲੇਖੇ ਲਗਾ ਲੈਣਾ। ਇਹ ਅਰਦਾਸ ਕਰਕੇ ਮੈਂ ਬੱਸ ਵਿੱਚ ਬੈਠ ਕੇ ਅੰਮ੍ਰਿਤਸਰ ਵਾਪਿਸ ਆ ਗਿਆ। ਸ਼ਹੀਦਾਂ ਦੇ ਸਥਾਨ 'ਤੇ ਮੇਰੀ ਰਹਿਰਾਸ ਸਾਹਿਬ ਦੀ ਡਿਊਟੀ ਸੀ। ਜਦੋਂ ਮੈਂ ਬੱਸ ਤੋਂ ਉਤਰ ਕੇ ਰੋਡ ਕ੍ਰੋਸ ਕਰ ਰਿਹਾ ਸਾਂ ਤਾਂ ਇੱਕ ਕਾਰ ਮੇਰੇ ਕੋਲੋਂ ਦੀ ਲੰਘੀ। ਮੈਂ ਉਸ ਉੱਤੇ ਧਿਆਨ ਨਹੀਂ ਦਿੱਤਾ।
ਬਿਨਾਂ ਧਿਆਨ ਦਿੱਤੇ ਹੀ ਆਪਣੀ ਡਿਊਟੀ ਲਈ ਜਾ ਰਿਹਾ ਸੀ। ਉਸ ਕਾਰ ਵਾਲੇ ਨੇ ਵਾਪਿਸ ਆ ਕੇ ਉਸ ਨੂੰ ਆਵਾਜ਼ ਮਾਰੀ। ਜਦ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਇੱਕ ਸੱਜਣ ਨੇੜੇ ਆਏ ਤੇ ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਮੈਨੂੰ ਫਤਿਹ ਬੁਲਾਈ ਤੇ ਮੈਂ ਵੀ ਸਤਿਕਾਰ ਨਾਲ ਫਤਿਹ ਦਾ ਜਵਾਬ ਦਿੱਤਾ। ਉਹਨਾਂ ਨੇ ਜੇਬ ਵਿੱਚੋਂ ਪੰਜ ਹਜ਼ਾਰ ਰੁਪਏ ਕੱਢੇ ਤੇ ਮੈਨੂੰ ਫੜਾਉਣੇ ਚਾਹੇ ਤੇ ਉਹ ਕਹਿਣ ਲੱਗੇ, ਭਾਈ ਸਾਹਿਬ, ਇਹ ਪੈਸੇ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ। ਤੇ ਉਹ ਸਿੱਖ ਕਹਿੰਦੇ ਕਿ ਉਹ ਮਾਇਆ ਪਕੜਨ ਨਾ, ਕਿ ਤੁਸੀਂ ਮੈਨੂੰ ਮਾਇਆ ਕਿਉਂ ਦੇ ਰਹੇ ਹੋ? ਉਹ ਸੱਜਣ ਕਹਿਣ ਲੱਗੇ, ਜੀ ਪਿਛਲੇ ਸਾਲ ਅਸੀਂ ਤੁਹਾਡੇ ਤੋਂ ਅਰਦਾਸ ਕਰਵਾਈ ਸੀ ਤੇ ਪਾਤਸ਼ਾਹ ਦੀ ਜੀ ਦੀ ਮਿਹਰ ਨਾਲ ਸਾਡਾ ਕਾਰਜ ਰਾਸ ਹੋ ਗਿਆ ਹੈ। ਮਨ ਵਿੱਚ ਸੋਚਿਆ ਸੀ ਕਿ ਗੁਰੂ ਘਰ ਤਾਂ ਸ਼ੁਕਰਾਨਾ ਕਰਨਾ ਹੀ ਹੈ, ਪਰ ਤੁਹਾਡੇ ਲਈ ਵੀ ਵੱਖਰੀ ਸੇਵਾ ਕੱਢ ਕੇ ਰੱਖੀ ਸੀ। ਉਹ ਮੈਨੂੰ ਮਾਇਆ ਦੇਣ ਪਰ ਮੈਂ ਲਵਾਂ ਨਾ। ਉਹ ਕਹਿਣ ਲੱਗੇ ਕਿ ਅਸੀਂ ਗੁਰੂ ਸਾਹਿਬ ਲਈ ਸੇਵਾ ਤਾਂ ਕਰ ਦਿੱਤੀ ਹੈ, ਪਰ ਇਹ ਸੇਵਾ ਤੁਹਾਡੇ ਲਈ ਵੱਖਰੀ ਕੱਢੀ ਹੋਈ ਹੈ ਤੇ ਤੁਹਾਨੂੰ ਇਹ ਸੇਵਾ ਦੇਣ ਲਈ ਅਸੀਂ ਬਹੁਤ ਦੂਰੋਂ ਆਏ ਹਾਂ, ਤਾਂ ਜੇ ਤੁਸੀਂ ਸੇਵਾ ਨਾ ਲਵੋਗੇ ਤਾਂ ਸਾਡਾ ਮਨ ਵੀ ਉਦਾਸ ਹੋ ਜਾਵੇਗਾ। ਸਾਡੀ ਇੱਛਾ ਹੈ ਕਿ ਤੁਸੀਂ ਇਹ ਸੇਵਾ ਜ਼ਰੂਰ ਲਵੋ। ਉਹ ਪੰਜ ਹਜ਼ਾਰ ਰੁਪਏ ਮੈਨੂੰ ਦੇ ਕੇ ਚਲੇ ਗਏ। ਮੈਂ ਅੰਦਰ ਜਾ ਕੇ ਗੁਰੂ ਸਾਹਿਬ ਕੋਲ ਅਰਦਾਸ ਕੀਤੀ ਅਤੇ ਸ਼ੁਕਰਾਨਾ ਕੀਤਾ ਤੇ ਕਿਹਾ, ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਸੇਵਾ ਕਰਵਾਉਂਦੇ ਹੋ ਅਤੇ ਫਿਰ ਆਪ ਹੀ ਉਸ ਸੇਵਾ ਨੂੰ ਚੌਗੁਣੀ ਕਰਕੇ ਵਾਪਿਸ ਕਰ ਦਿੰਦੇ ਹੋ। ਹੇ ਸੱਚੇ ਪਾਤਸ਼ਾਹ ਜੀ, ਤੁਹਾਡੀ ਵਡਿਆਈ ਤਾਂ ਕਹਿਣੇ ਸੁਣਨੇ ਤੋਂ ਬਾਹਰ ਹੈ। ਇਸ ਲਈ ਸੰਗਤ ਜੀ, ਅਸੀਂ ਜੋ ਵੀ ਦਸਵੰਧ ਦੀ ਸੇਵਾ ਕਰਦੇ ਹਾਂ, ਗੁਰੂ ਸਾਹਿਬ ਉਸ ਨੂੰ ਵਧਾ ਕੇ ਹੀ ਸਾਨੂੰ ਮੋੜਦੇ ਰਹਿੰਦੇ ਹਨ। ਇਸ ਲਈ ਸੰਗਤ ਜੀ, ਗੁਰੂ ਘਰ ਵਿੱਚ ਦਸਵੰਧ ਦੀ ਸੇਵਾ ਦਿੰਦਿਆਂ ਕਦੇ ਵੀ ਨਾ ਘਬਰਾਇਆ ਕਰੋ ਅਤੇ ਜੋ ਦਸਵੰਧ ਬਣਦਾ ਹੈ, ਸਾਨੂੰ ਗੁਰੂ ਘਰ ਵਿੱਚ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।